ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਸਰਕਾਰ ਮੁਰਦਾਬਾਦ! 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 ਭਾਨਾ ਸਿੱਧੂ ਜਿੰਦਾਬਾਦ! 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 ਭਾਨਾ ਸਿੱਧੂ ਜਿੰਦਾਬਾਦ! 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 ਲੱਖਾ ਸਿਧਾਣਾ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਉਹੀ ਸ਼ਿਕਾਰ ਤੁਹਾਡੀ ਨੌਜਵਾਨੀ ਦਾ ਖੇਡਣ ਲਈ ਇਹ ਉਤਾਰੂ ਹੋ ਚੁੱਕੇ ਆ। ਉਧਰ ਨੂੰ ਗੱਲ ਜਾਣਾ ਚਾਹੁੰਦੇ ਆ। ਮਸਾਂ ਪੰਜਾਬ ਦੀ ਜਵਾਨੀ ਪੁੰਗਰੀ ਹੈ, ਮਸਾਂ ਆਹ ਚਿਹਰੇ ਦਿਖਣ ਲੱਗੇ ਆ ਲੰਮੇ ਸਮੇਂ ਬਾਅਦ। ਜੋ ਬਰਾਤਾਂ, ਜੋ ਜੰਨਾਂ ਮਾਝੇ ਚੋਂ ਅੱਜ ਤੱਕ ਨਹੀਂ ਚੜ੍ਹੀਆਂ, ਪਿੰਡਾਂ ਦੇ ਪਿੰਡ ਤਬਾਹ ਕੀਤੇ, ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ, ਦੋ ਚੌਂ ਦੇ ਜਵਾਕ ਤੱਕ ਮਾਰ ਦਿੱਤੇ ਗਏ ਝੂਠੇ ਮੁਕਾਬਲਿਆਂ 'ਚ, ਉਹੀ ਦੌਰ ਲਿਆਉਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਆ ਵੀ ਟਰੈਕਟਰ ਕਾਹਦੇ ਲਈ ਲੈ ਰਿਹਾ ਬੁਲਟ ਪ੍ਰੂਫ ਵੀ? ਬਿਆਨ ਸੁਣਿਆ ਹੋਣਾ ਤੁਸੀਂ, ਬਿਆਨ 11 ਜਨਵਰੀ ਦਾ ਬਿਆਨ ਹੈ ਮੁੱਖ ਮੰਤਰੀ ਦਾ। ਸਾਰੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗੇ ਸੀ ਕਿ ਗੈਂਗਸਟਰਾਂ ਦਾ ਸਫਾਇਆ ਕਰਨਾ ਹੈ। ਜੇ ਆਹ ਮੋੜ ਤੇ ਜਿਉਂਦੇ ਆ, ਅਗਲੇ ਦੇ ਹੋਵਾਂਗੇ ਨਹੀਂ, ਇਹਦਾ ਕੋਈ ਪਤਾ ਨਹੀਂ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ। ਆ ਉਹੀ ਜਵਾਨੀ ਹੈ ਤੁਸੀਂ ਪੰਜਾਬ ਦੀ, ਜਿਨ੍ਹਾਂ ਨੇ ਇਹ ਮੁੱਖ ਮੰਤਰੀ ਬਣਾਇਆ ਹੈ। ਤੇ ਭੱਜ ਭੱਜ ਕੇ ਝੰਡੇ ਲਾਉਂਦੇ ਸੀ, ਇਹ ਤੇਲ ਆਪਣੇ ਪੱਲੇ ਫੂਕਦੇ ਸੀ। ਕਿੰਨਾ ਜ਼ੋਰ ਲਾਇਆ ਵੀ ਤੁਸੀਂ ਜਦੋਂ ਕਦੇ ਮੁੱਖ ਮੰਤਰੀ ਭਗਵੰਤ ਆਉਂਦਾ ਸੀ, ਕਿਵੇਂ ਬਨੇਰਿਆਂ ਤੇ, ਕਿਵੇਂ ਕੋਠਿਆਂ ਤੇ ਚੜ੍ਹ ਕੇ, ਦਰਖਤਾਂ ਤੇ ਚੜ੍ਹ ਕੇ ਇਹਦਾ ਭਾਸ਼ਣ ਸੁਣਦੇ ਰਹੇ ਆ। ਤੇ ਅੱਜ ਇਹ ਕਹਿੰਦਾ ਮਸਲ ਦੇਣੇ ਆ, ਕੁਚਲ ਦੇਣੇ ਆ, ਕੋਈ ਨਹੀਂ ਬੋਲਣ ਦੇਣਾ, ਚਾਹੇ ਪੱਤਰਕਾਰ ਆ। ਅੱਜ ਕਿੰਨੇ ਪੱਤਰਕਾਰ ਚੱਕ ਕੇ ਥਾਣਿਆਂ 'ਚ ਬੰਦ ਕੀਤੇ ਗਏ ਆ। ਆਹ ਲਾਠੀ ਚਾਰਜ ਕੀਤਾ ਸੀ, ਡਾਂਗਾਂ ਵਰ੍ਹਾਈਆਂ ਪੁਲਿਸ ਨੇ। ਆਹ ਮੁੰਡੇ ਮੇਰੇ ਕੋਲ ਹੁਣ ਆਏ ਆ, ਢੂਈਆਂ ਤੇ ਲਾਸ਼ਾਂ ਪਈਆਂ ਨੇ ਇਹਨਾਂ ਦੇ। ਆਹ ਖੜੇ ਆ, ਦੇਖ ਲਓ, ਆਹ ਮੁੰਡੇ ਕੁੱਟੇ ਗਏ ਆ ਪੁਲਿਸ ਦੁਆਰਾ। ਸੋ ਇਹ ਪੁੱਛਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਖੜਾ ਸੁਣਦਾ ਹੈ ਕਿ ਪਹਿਲੀ ਗੱਲ ਇਹ ਜਵਾਬ ਦੇਵੇ ਪ੍ਰਸ਼ਾਸਨ ਕਿ ਇਹ ਜਿਹੜਾ ਧੱਕਾ ਤੁਸੀਂ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ, ਕੀ ਆਪਣੇ ਤੌਰ ਤੇ ਕਰ ਰਹੇ ਹੋ ਕਿ ਹਦਾਇਤ ਮੁੱਖ ਮੰਤਰੀ ਦੀ ਹੈ? ਜਿਵੇਂ ਬਰਗਾੜੀ ਗੋਲੀ ਚੱਲੀ, ਬਹਿਬਲ ਕਲਾਂ ਕਾਂਡ ਵਾਪਰਿਆ, ਉਦੋਂ ਵੀ ਕਹਿੰਦੇ ਸੀ ਪੁਲਿਸ ਅਣਪਛਾਤੀ ਹੈ। ਇਹੀ ਮੁੱਖ ਮੰਤਰੀ ਕਹਿੰਦਾ ਵੀ ਪੁਲਿਸ ਅਣਪਛਾਤੀ ਹੈ। ਇਹ ਬਾਦਲ ਕਹਿੰਦੇ ਸੀ ਪੁਲਿਸ ਅਣਪਛਾਤੀ ਬਣਾ ਦਿੱਤੀ ਬਾਦਲਾਂ ਨੇ। ਅੱਜ ਜਿਹੜੀ ਸਾਡੀ ਜਵਾਨੀ ਕੁੱਟੀ ਹੈ ਪੁਲਿਸ ਨੇ ਭਾਈ, ਕੀ ਇਹ ਪੁਲਿਸ ਅਣਪਛਾਤੀ ਬਣਾਉਣਗੇ ਅੱਜ ਵੀ? ਅੱਜ ਭਾਨੇ ਦੇ ਨਾਲ ਜੋ ਜ਼ੁਲਮ ਹੋਇਆ, ਤਸ਼ੱਦਦ ਢਾਇਆ, ਕੁੱਟਮਾਰ ਕੀਤੀ ਹੈ, ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਹੈ। ਤੇ ਲੁਧਿਆਣੇ ਦਾ ਡੀਸੀਪੀ ਕਹਿ ਰਿਹਾ ਤੇਜਾ ਸਿੰਘ ਕਿ ਨਾ ਜੀ, ਇਹ ਬੇਫਜ਼ੂਲ ਗੱਲਾਂ ਨੇ, ਗਲਤ ਇਲਜ਼ਾਮਬਾਜ਼ੀ ਕਰਦੇ ਆ। ਮੈਂ ਇੱਥੋਂ ਖੜੀ ਆਹ ਲੋਕ ਰੱਬ ਵਰਗੇ ਹੁੰਦੇ ਆ, ਤੁਸੀਂ ਰੱਬ ਵਰਗੇ ਹੋ, ਹਰ ਇਨਸਾਨ ਦੇ ਅੰਦਰ ਰੱਬ ਪਰਮਾਤਮਾ ਵਸਦਾ ਹੈ। ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿਣਾ, ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਵੀ ਸਿੱਖ ਤੂੰ ਹੈ, ਸਿੱਖ ਮੈਂ ਹਾਂ। ਆਪਣੇ ਬੱਚੇ ਲੈ ਕੇ ਦਰਬਾਰ ਸਾਹਿਬ ਆ ਜਾ, ਮੈਂ ਆਉਣਾ। ਜੇ ਤੂੰ ਇਹ ਸਾਬਤ ਕਰ ਦੇ, ਇਹ ਗੱਲ ਕਹੇ, ਸਹੁੰ ਪਾ ਜੇ ਵੀ ਭਾਨੇ ਤੇ ਤਸ਼ੱਦਦ ਨਹੀਂ ਹੋਇਆ, ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨਹੀਂ ਭੇਜੀ ਗਈ, ਤਾਂ ਅਸੀਂ ਇੱਕ ਵਾਰੀ ਵੀ ਨਹੀਂ ਤੈਨੂੰ ਕਹਿੰਦੇ ਵੀ ਭਾਨੇ ਨੂੰ ਛੱਡ ਦੇ। ਪਰ ਭਰਾਵੋ, ਆਪਾਂ ਇਹ ਪੰਜਾਬ ਨੂੰ ਮੈਂ ਵਾਰ-ਵਾਰ ਕਹਿਣਾ, ਕਿਸੇ ਲੀਹ ਤੇ ਚੜਾਉਣਾ ਹੈ। ਬਦਲਾਅ ਤੁਸੀਂ ਦੇਖ ਲਿਆ, ਬਦਲਾਅ ਬਦਲਾਖੋਰੀ 'ਚ ਬਦਲ ਗਿਆ ਯਾਰ। ਇਹੀ ਸੰਤਾਪ ਦੇ ਜਿਹੜੇ ਝੱਲਦੇ ਸੀ ਲੋਕ, ਝੂਠੇ ਮੁਕੱਦਮੇ, ਪੁਲਿਸ ਦੀਆਂ ਕੁੱਟਾਂ, ਜੇਲ੍ਹਾਂ, ਥਾਣਾ ਤਸ਼ੱਦਦ, ਇਹ ਤੋਂ ਅੱਕੇ ਹੋਏ ਲੋਕਾਂ ਨੇ ਲਿਆਂਦਾ ਸੀ। ਇਹ ਸਾਰਿਆਂ ਨੂੰ ਟੱਪ ਗਿਆ, ਇਹ ਸਾਰਿਆਂ ਨੂੰ ਮਾਤ ਪਾਊ, ਤੁਸੀਂ ਦੇਖ ਲਿਓ। ਪਾਤੀ, ਪਾ ਦਿੱਤੀ ਯਾਰ, ਹਲੇ 2 ਸਾਲ ਵੀ ਨਹੀਂ ਹੋਏ, ਪਾਤੀ ਮਾਤ। ਸੋ ਇਸ ਕਰਕੇ ਮੇਰਾ ਵੀਰ, ਸਟੇਜ ਦੀ ਕਾਰਵਾਈ ਲਗਾਤਾਰ ਚੱਲਦੀ ਰਹੂ, ਸੁਣਦੇ ਰਹੋ। ਕੋਈ ਨਾ ਕੋਈ ਇੱਥੇ ਫੈਸਲਾ ਅੱਜ ਕਰਕੇ ਜਾਵਾਂਗੇ, ਨਹੀਂ ਹੁੰਦਾ ਤਾਂ ਫਿਰ ਇਹ ਲੰਮਾ ਚੱਲੂਗਾ। ਇਹਨਾਂ ਨੂੰ ਕਹਿਣਾ ਭਾਈ, ਜੋ ਤੁਸੀਂ ਕਰਨਾ ਚਾਹੁੰਦਾ ਪ੍ਰਸ਼ਾਸਨ, ਤੁਹਾਨੂੰ ਖੁੱਲੀ ਛੁੱਟੀ ਹੈ, ਗੋਲੀਆਂ ਮਾਰ ਦਿਓ, ਡਾਂਗਾਂ ਮਾਰ ਦਿਓ, ਬੁਛਾੜਾਂ ਪਾਣੀ ਦੀਆਂ ਮਾਰ ਦਿਓ, ਜੋ ਕਰਨਾ ਕਰ ਲਓ, ਪਰ ਇਹ ਭੁੱਲ ਜਿਓ ਵੀ ਜਿਉਂਦਿਆਂ ਜੀ ਸਾਡੀ ਆਵਾਜ਼ ਨਹੀਂ ਦੱਬ ਸਕਦੇ।
ਬੋਲੇ ਸੋ ਨਿਹਾਲ। ਬਾਈ ਤੇਰੀ ਸੋਚ ਤੇ।
ਨੌਜਵਾਨੋ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ। ਜੀਰੇ ਦੇ ਵਿੱਚ ਅੱਜ ਤੋਂ 20 ਕੁ ਦਿਨ ਪਹਿਲਾਂ ਦੋ ਮੁੰਡਿਆਂ ਦਾ ਐਨਕਾਊਂਟਰ ਹੋਇਆ। ਉਹਦੇ ਵਿੱਚ ਇੱਕ ਮੁੰਡਾ ਉਹ ਮਾਰਿਆ ਗਿਆ ਜਿਹਦੇ ਉੱਤੇ ਇੱਕ ਵੀ ਮੁਕੱਦਮਾ 751 ਦਾ ਵੀ ਦਰਜ ਨਹੀਂ ਸੀ। ਉਹਨੂੰ ਵੀ ਗੈਂਗਸਟਰ ਕਹਿ ਕੇ ਮਾਰਿਆ। ਉਹ ਗਰੀਬ ਪਰਿਵਾਰ ਵਿਚਾਰਾ ਸਾਹਮਣੇ ਵੀ ਆਇਆ, ਪਰ ਉਹਨਾਂ ਦੀ ਆਵਾਜ਼ ਦੱਬ ਦਿੱਤੀ ਗਈ ਹੈ। ਇਹਦਾ ਬਹਾਨਾ ਚਲੋ ਇੱਕ ਆ ਬਾਈ, ਪੈਸੇ ਡਿੱਗੇ ਆ ਕਿਸੇ ਦੇ ਭਾਈ। ਕਿੰਨੇ ਪੈਸੇ ਬਾਈ? ਆ ਦੇ ਦਿਓ ਬਾਈ, ਆ ਦੇ ਦਿਓ ਬਾਈ। ਤੇ ਮੋਬਾਈਲ ਵੀ ਹੈ, ਇੱਕ ਮੋਬਾਈਲ ਆ ਬਾਈ, ਇਹ ਫੜ ਲਓ ਕਿਸੇ ਕੋਲੇ, ਇੱਥੇ ਆਇਆ ਸਾਨੂੰ ਕਿਸੇ ਦਾ ਨਿਕਲ ਗਿਆ ਹੁਣ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭਾਨਾ ਦਾ ਚਲੋ ਇੱਕ ਚਿਹਰਾ ਸੀ, ਲੋਕਾਂ ਨਾਲ ਖੜਦਾ ਸੀ, ਠੱਗ ਏਜੰਟਾਂ ਦੇ ਖਿਲਾਫ ਭਾਨਾ ਲੜਿਆ। ਉਹਨਾਂ ਪਤਾ ਨਹੀਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਭਾਨੇ ਨੇ ਵਾਪਸ ਕਰਾਇਆ। ਜਿਹੜਾ ਕੰਮ ਇਹ ਕਹਿੰਦੇ ਭਾਨਾ ਕੌਣ ਹੁੰਦਾ ਹੈ? ਭਾਨਾ ਕਹਿੰਦੇ ਸਰਕਾਰ ਨੂੰ ਚੈਲੰਜ ਕਰਦਾ ਹੈ। ਯਾਰ ਭਾਨੇ, ਝੋਟੇ, ਲੱਖੇ ਪੈਦਾ ਕਿਉਂ ਹੋਣ ਜੇ ਕੰਮ ਸਰਕਾਰਾਂ ਕਰਦੇ ਨੇ ਬਾਈ? ਅਸੀਂ ਕਹਿੰਦੇ ਆ 14,000 ਕਰੋੜ ਦੀ ਠੱਗੀ ਹੈ ਪੰਜਾਬ, 14,000 ਕਰੋੜ ਦੀ, ਤੇ ਹਜ਼ਾਰਾਂ ਏਜੰਟ ਆ ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਆ, ਤੇ ਲਾਇਸੈਂਸ ਦੇਣਾ ਕਿਹਨੇ ਹੁੰਦਾ ਹੈ? ਸੂਬਾ ਸਰਕਾਰ ਨੇ। ਪਰਸੋਂ ਬੋਲ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਿ ਜੀ ਮੈਂ ਸਭ ਤੋਂ ਜ਼ਿਆਦਾ ਪਾਰਲੀਮੈਂਟ ਦੇ ਵਿੱਚ ਠੱਗ ਏਜੰਟਾਂ ਦੇ ਖਿਲਾਫ ਬੋਲਿਆ। ਤੂੰ ਤਾਂ ਭਾਈ ਬਹੁਤ ਗੱਲਾਂ ਬੋਲਦਾ ਰਿਹਾ, ਤੂੰ ਤਾਂ ਕਹਿੰਦੇ ਗਨਮੈਨਾਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਫੋਟੋਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਚਿੱਟੇ ਦੇ ਖਿਲਾਫ ਵੀ ਬੋਲਦਾ ਰਿਹਾ। ਇੱਕ ਵੀ ਕਾਰਵਾਈ 21-22 ਮਹੀਨਿਆਂ 'ਚ ਸਰਕਾਰ ਨੂੰ ਹੋ ਗਏ, ਇੱਕ ਵੀ ਕਾਰਵਾਈ ਦੱਸ ਦਿਓ ਕਿ ਝੂਠੇ ਠੱਗ ਏਜੰਟ ਦੇ ਉੱਤੇ ਕੋਈ ਕਾਰਵਾਈ, ਮੁਕੱਦਮਾ ਦਰਜ ਹੋਇਆ ਜਾਂ ਲੱਖ ਰੁਪਈਆ ਛੱਡੋ, 50,000, 10,000 ਵੀ ਸਰਕਾਰ ਨੇ ਵਾਪਸ ਕਰਾਇਆ। ਇਹ ਕੰਮ ਫਿਰ ਭਾਨੇ ਦਾ ਕਿ ਸਰਕਾਰ ਦਾ? ਅੱਕੇ ਹੋਏ ਲੋਕ, ਥੱਕੇ ਹੋਏ ਲੋਕ ਜਾਂਦੇ ਆ ਪੁਲਿਸਾਂ ਕੋਲੇ, SHO ਕੋਲੇ, SSPਆਂ ਕੋਲੇ ਜਾਂਦੇ ਆ, ਮੰਤਰੀ MLA ਕੋਲੇ ਕਿ ਸਾਨੂੰ ਜੀ ਇਨਸਾਫ ਦਿਓ, ਠੱਗੀ ਵੱਜ ਗਈ। ਉਹ ਕਹਿੰਦੇ ਸਾਨੂੰ ਪੁੱਛ ਕੇ ਦਿੱਤੇ ਸੀ। ਮੈਨੂੰ ਆਹ ਜਵਾਬ ਮਿਲਦਾ। ਅੱਛਾ, ਤੁਸੀਂ ਹੋਰ ਦੇਖ ਲਓ, ਤੁਹਾਡੇ ਨਾਲ ਠੱਗੀ ਵੱਜ ਜੇ, ਠੱਗੀ ਵੱਜ ਜੇ, ਤੁਸੀਂ ਦਰਖਾਸਤ ਦਿਓ ਵੀ ਸਾਡਾ 5, 50, 25 ਠੱਗੀ ਵੱਜ ਗਈ ਲੱਖ ਦੀ ਜੀ। ਉਹ ਕਹਿਣਗੇ ਲਿਆਓ ਦਰਖਾਸਤ ਦੇ ਦਿਓ, ਸਿੱਧਾ ਪਰਚਾ ਨਹੀਂ ਹੁੰਦਾ ਇਹ 'ਚ, ਇਹ 'ਚ ਪੜਤਾਲ ਹੋਊਗੀ। ਭਾਨੇ ਤੇ ਪਹਿਲਾ ਪਰਚਾ 10,000 ਫਿਰੌਤੀ ਦਾ।